ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਬਾਲ ਵਿਕਾਸ ਦੇ ਕੁਝ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ P S TET paper ਇੱਕ ਅਤੇ ਦੋ ਦੋਨਾਂ ਲਈ ਹੀ ਯੂਜ਼ਫੁਲ ਹੈ। ਸ਼ੁਰੂਆਤ ਕਰਦੇ ਹਾਂ ਪਹਿਲੇ ਪ੍ਰਸ਼ਨ ਤੋਂ। ਪਹਿਲੇ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ ਉਸ ਪੀਰੀਅਡ ਬਾਰੇ। A period during which little conscious thought is applied to a problem may be a period of. ਸੋ ਇੱਕ ਸਮਾਂ ਜਿਸ ਦੌਰਾਨ ਕਿਸੇ ਸਮੱਸਿਆ ਉੱਤੇ ਬਹੁਤਾ ਚੇਤੰਨ ਵਿਚਾਰ ਨਹੀਂ ਕੀਤਾ ਜਾਂਦਾ, ਉਹਨੂੰ ਕਿਹਾ ਕੀ ਜਾਂਦਾ ਆ? ਪ੍ਰਿਪਰੇਸ਼ਨ, ਇਨਕਿਊਬੇਸ਼ਨ, ਇਲੂਮੀਨੇਸ਼ਨ, ਵੈਰੀਫਿਕੇਸ਼ਨ। ਸਮੱਸਿਆ ਨੂੰ ਛੱਡ ਦਿੱਤਾ ਜਾਂਦਾ ਆ ਐਂਡ ਅਚਾਨਕ ਹੀ ਤੁਹਾਡੇ ਦਿਮਾਗ ਵਿੱਚ ਵਿਚਾਰ ਆ ਜਾਂਦਾ ਆ ਉਸ ਸਮੱਸਿਆ ਨੂੰ ਲੈ ਕੇ। ਸੋ ਇਹਨੂੰ ਤੁਸੀਂ ਨਾਮ ਦਿੰਦੇ ਹੋ ਜੀ ਇਨਕਿਊਬੇਸ਼ਨ ਦਾ। ਆਪਸ਼ਨ ਨੰਬਰ ਬੀ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, Which of the following aspect was not stressed by Gestalt psychology? ਹੇਠ ਲਿਖਿਆ ਵਿੱਚੋਂ ਕਿਸ ਪੱਖ ਉੱਤੇ ਗੈਸਟਾਲਟ ਮਨੋਵਿਗਿਆਨ ਦੁਆਰਾ ਜ਼ੋਰ ਨਹੀਂ ਦਿੱਤਾ ਜਾਂਦਾ? ਦਾ ਹੋਲ, ਸਮੁੱਚ, configuration, field of operation, conscious experience. ਸਹੀ ਜਵਾਬ ਦੀ ਗੱਲ ਕਰੂੰਗਾ, ਫੀਲਡ ਆਫ ਆਪਰੇਸ਼ਨ ਦੀ ਗੱਲ ਇਹਨਾਂ ਦੁਆਰਾ ਨਹੀਂ ਕੀਤੀ ਜਾਂਦੀ, ਨਾ ਹੀ ਸਟ੍ਰੈਸ ਦਿੱਤਾ ਜਾਂਦਾ ਆ। ਇਹ ਗੱਲ ਕਰਦੇ ਨੇ the whole, configuration and conscious experience the, but field of operation ਦੀ ਗੱਲ ਇਹਨਾਂ ਦੁਆਰਾ ਨਹੀਂ ਕੀਤੀ ਜਾਂਦੀ। ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਗੱਲ ਕੀਤੀ ਜਾ ਰਹੀ ਹੈ ਪਿਆਜੇ ਦੀ। If Jean Piaget was grading an examination you attempted, jean ਪਿਆਜੇ ਦੁਆਰਾ ਤੁਹਾਡਾ ਪੇਪਰ ਚੈੱਕ ਕੀਤਾ ਜਾ ਰਿਹਾ ਤੇ ਉਹ ਕਿਹੜੀ ਚੀਜ਼ ਵਿੱਚ ਜ਼ਿਆਦਾ ਇੰਟਰਸਟਿਡ ਹੋਣਗੇ? Whether you have written your answer correctly, ਕੀ ਤੁਸੀਂ ਆਪਦਾ ਜਿਹੜਾ ਜਵਾਬ ਹੈਗਾ ਸਹੀ ਲਿਖਿਆ ਆ, ਜਾਂ ਫਿਰ what your opinion about examination is, ਤੁਹਾਡੀ ਪ੍ਰੀਖਿਆ ਬਾਰੇ ਇਹ ਤੁਹਾਡਾ ਕੀ ਵਿਚਾਰ ਹੈਗਾ ਆ, ਜਾਂ ਫਿਰ how you derived your answer, ਕਿ ਤੁਸੀਂ ਆਪਣੇ ਜਵਾਬ ਲਿਖੇ ਕਿਵੇਂ ਆ, ਜਾਂ ਫਿਰ option number D, whether you studied well before the examination, ਕੀ ਤੁਸੀਂ ਪ੍ਰੀਖਿਆ ਤੋਂ ਪਹਿਲਾਂ ਚੰਗੀ ਤਰ੍ਹਾਂ ਪੜ੍ਹਾਈ ਕੀਤੀ ਸੀਗੀ। ਸੋ ਐਜ਼ ਅ ਸਾਈਕੋਲੋਜਿਸਟ ਆਪਾਂ ਗੱਲ ਕਰਦੇ ਹਾਂ, ਜਿਹੜੇ ਪਿਆਜੇ ਸੀਗੇ ਕੋਗਨੀਟਿਵਿਸਟ ਸੀਗੇ। ਸੋ ਇਸ ਅਕੋਰਡਿੰਗ ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੋਊਗਾ ਕਿ ਤੁਹਾਡੇ ਜਿਹੜੇ ਜਵਾਬ ਨੇ ਉਹ ਆਏ ਕਿੱਥੋਂ ਹੈ, ਤੁਸੀਂ ਆਪ ਦੀ ਕੋਗਨੀਟਿਵ ਦੀ ਜਿਹੜੀ ਐਬਿਲਿਟੀ ਦੀ ਵਰਤੋਂ ਕੀਤੀ ਕਿਵੇਂ ਆ, ਉਹ ਇਸ ਚੀਜ਼ ਦੇ ਵਿੱਚ ਜ਼ਿਆਦਾ ਇੰਟਰਸਟਿਡ ਹੋਣਗੇ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਲਗਾ ਦਿਓ ਟਿਕ। ਅੱਗੇ ਪ੍ਰਸ਼ਨ ਪੁੱਛਿਆ ਜਾ ਰਿਹਾ, In developmental terminology, phenylketonuria refers to. ਸੋ ਇੱਕ ਟਰਮ ਹੈਗੀ ਆ, ਸਾਇੰਸ ਦੀ ਟਰਮ ਕਹਿ ਸਕਦੇ ਹੋ, ਕਿ ਇਹਦਾ ਜਿਹੜਾ ਮਤਲਬ ਹੈਗਾ ਆ ਉਹ ਕੀ ਹੈ? ਡਾਊਨ ਸਿੰਡਰੋਮ ਹੈ, ਹੈਰੀਡਿਟੀ ਐਂਜ਼ਾਈਮ ਡੈਫੀਸ਼ੀਐਂਸੀ ਹੈ, ਮਾਈਕਰੋਸੈਫਲੀ ਜਾਂ ਫਿਰ ਕ੍ਰੈਟਿਨਿਜ਼ਮ। ਸਹੀ ਜਵਾਬ ਦੀ ਗੱਲ ਕਰੂੰਗਾ, ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਬਿਲਕੁਲ ਸਹੀ ਹੈਗਾ ਆ, ਇੱਕ ਵੰਸ਼ਾਣੁਕ ਐਂਜ਼ਾਈਮ ਦੀ ਘਾਟ ਹੈ। ਬੀ ਜਵਾਬ ਤੇ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲੇ ਪ੍ਰਸ਼ਨ ਦੇ ਵਿੱਚ, The upper part of a baby develop earlier than the lower part is termed as, ਕਿ ਜਦੋਂ ਬੱਚੇ ਦਾ ਉੱਪਰਲਾ ਹਿੱਸਾ ਜਲਦੀ ਵਿਕਸਿਤ ਹੋ ਜਾਂਦਾ ਆ, ਇਹਨੂੰ ਕਿਹਾ ਕੀ ਜਾਂਦਾ ਆ? ਪ੍ਰੋਕਸੀਮੋ ਡਿਸਟਲ, ਸੈਫਲੋਕੋਡਲ, ਜਨਰਲ ਟੂ ਸਪੈਸੀਫਿਕ ਜਾਂ ਫਿਰ ਕੋਰਟੀਕੋਡਿਸਟਲ। ਸਹੀ ਜਵਾਬ ਦੀ ਗੱਲ ਕਰੂੰਗਾ, ਸੈਫਲੋਕੋਡਲ ਡਿਵੈਲਪਮੈਂਟ ਇਹਦਾ ਸਹੀ ਜਵਾਬ ਹੈਗਾ ਆ, ਜਿਹਦੇ ਵਿੱਚ ਬੱਚੇ ਦਾ ਵਿਕਾਸ ਹੈਡ ਟੂ ਟੋ ਵੱਲ ਨੂੰ ਹੁੰਦਾ ਆ। ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਤੇ। ਆਪਸ਼ਨ ਬੀ ਤੇ ਟਿਕ ਲਗਾਉਣ ਤੋਂ ਬਾਅਦ ਅਗਲਾ ਪ੍ਰਸ਼ਨ ਦੇਖੋ। ਇਹਦੇ ਵਿੱਚ ਤੁਹਾਡੇ ਤੋਂ ਦੋ ਕੰਬੀਨੇਸ਼ਨ ਦੀ ਗੱਲ ਕੀਤੀ ਜਾ ਰਹੀ ਆ, ਗੈਸਟਾਲਟ ਸਾਈਕੋਲੋਜਿਸਟ ਦੀ ਇੱਥੇ ਗੱਲ ਪੁੱਛੀ ਜਾ ਰਹੀ ਆ। ਹੇਠ ਲਿਖਿਆ ਵਿੱਚੋਂ ਕਿਹੜੇ ਨਾਮ ਜੁੱਟ ਵਿੱਚੋਂ ਦੋ ਗੈਸਟਾਲਟ ਮਨੋਵਿਗਿਆਨੀ ਸ਼ਾਮਲ ਹੈਗੇ ਆ?
Koffka, Wundt, Watson, Kohler, Wertheimer, Watson, James, Cohen, Kohler, Cohen, Wundt, Kelman, Watson, Kelman, Koffka, Wundt। ਸਹੀ ਜਵਾਬ ਦੀ ਗੱਲ ਕਰੂੰਗਾ ਆਪਸ਼ਨ ਨੰਬਰ ਏ। ਕੋਫਕਾ ਤੇ ਕੋਲਰ ਹੈਗੇ ਆ ਵੈਸੇ ਗੈਸਟਾਲਟ ਸਾਈਕੋਲੋਜਿਸਟ। ਸੋ ਆਪਸ਼ਨ ਨੰਬਰ ਏ ਜਵਾਬ ਨੂੰ ਲਗਾ ਦਿਓ ਟਿਕ। ਅਗਲੇ ਪ੍ਰਸ਼ਨ ਨੂੰ ਦੇਖਦੇ ਹਾਂ। Term intra individual difference means? ਕੀ ਇੰਟਰਾ ਇੰਡੀਵਿਜੂਅਲ ਡਿਫਰੈਂਸ ਦਾ ਭਾਵ ਕੀ ਹੈ? ਆਪਸ਼ਨਾਂ ਨੂੰ ਪੜ੍ਹ ਕੇ ਜਵਾਬ ਦਿਓ। Differences among various traits in a given individual, ਇੱਕ ਵਿਅਕਤੀ ਦੇ ਵੱਖ-ਵੱਖ ਗੁਣਾਂ ਵਿੱਚ ਭਿੰਨਤਾ। Option B, differences in a given trait between two or more individual, ਇੱਕ ਗੁਣ ਪੱਖੋਂ ਜਾਂ ਵੱਧ ਵਿਅਕਤੀਆਂ ਵਿੱਚ ਭਿੰਨਤਾ। Differences in a given trait in a given individual associated with the passage of time, ਸਮੇਂ ਦੇ ਗੁਜ਼ਰਨ ਦੇ ਨਾਲ ਇੱਕ ਗੁਣ ਇੱਕ ਵਿਅਕਤੀ ਵਿੱਚ ਭਿੰਨਤਾ। ਜਾਂ ਫਿਰ option number D, differences in a given trait in a given individual associated with errors of measurement, ਮਾਪਣ ਦੀ ਗਲਤੀ ਨਾਲ ਇੱਕ ਵਿਅਕਤੀ ਵਿੱਚ ਇੱਕ ਗੁਣ ਵਿੱਚ ਭਿੰਨਤਾ। ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਏ ਜਵਾਬ ਤੁਹਾਡਾ ਸਹੀ ਹੈ। Differences among various traits in a given individual, ਇੱਕ ਵਿਅਕਤੀ ਦੇ ਵੱਖ-ਵੱਖ ਗੁਣਾਂ ਵਿੱਚ ਭਿੰਨਤਾ, ਇਹਨੂੰ ਤੁਸੀਂ ਕਹਿੰਦੇ ਹੋ ਇੰਟਰਾ ਇੰਡੀਵਿਜੂਅਲ ਡਿਫਰੈਂਸ। ਅਗਲਾ ਪ੍ਰਸ਼ਨ ਦੇਖੋ। Ultimately, the effectiveness of a school program as it affects a child develop depends upon। ਆਖਰਕਾਰ ਸਕੂਲ ਪ੍ਰੋਗਰਾਮ ਦੀ ਪ੍ਰਭਾਵਸ਼ੀਲਤਾ ਦਾ ਬੱਚੇ ਉੱਤੇ ਪ੍ਰਭਾਵ ਕਿਸ ਤੱਤ ਤੇ ਨਿਰਭਰ ਕਰਦਾ ਹੈ? Effectiveness of checking and supervision, cooperation and participation of the community, competence of the teacher ਜਾਂ ਫਿਰ suitability of the curriculum। ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੈ, ਕੰਪੀਟੈਂਸੀ ਆਫ the teacher. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ ਜੀ, Which of the following is not a factor influencing group organization? ਕਿ ਇਹਨਾਂ ਵਿੱਚੋਂ ਕਿਹੜੀ ਜਿਹੜੀ ਚੀਜ਼ ਹੈਗੀ ਆ ਜਿਹੜੀ ਕਿ ਗਰੁੱਪ ਸੰਗਠਨ ਨੂੰ ਪ੍ਰਭਾਵਿਤ ਨਹੀਂ ਕਰਦੀ? Desire for security and recognition, common age and environment, common moral standards ਜਾਂ ਫਿਰ ਨਨ ਆਫ the above. Punjabi 'ਚ ਤੁਸੀਂ ਆਪ ਹੀ ਪੜ੍ਹ ਲਿਓ। ਸੋ ਸਹੀ ਜਵਾਬ ਹੋਊਗਾ ਜੀ ਨਨ ਆਫ the above, ਕਿਉਂਕਿ ਤਿੰਨੇ ਜਿਹੜੀਆਂ ਚੀਜ਼ਾਂ ਨੇ, ਤਿੰਨੇ ਚੀਜ਼ਾਂ ਗਰੁੱਪ ਜਾਂ ਫਿਰ ਸੰਗਠਨ ਨੂੰ ਪ੍ਰਭਾਵਿਤ ਕਰਦੀਆਂ ਨੇ। ਸੋ ਇਸ ਕਰਕੇ ਆਪਸ਼ਨ ਡੀ ਤੇ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। A common measure for assessing a group structure। ਤੁਹਾਨੂੰ ਕੀ ਲੱਗਦਾ ਆ? A common measure for assessing group structure, group ਬਣਤਰ ਨੂੰ ਮਾਪਣ ਦਾ ਜਿਹੜਾ ਆਮ ਮਾਪ ਹੈਗਾ ਆ, ਉਹ ਕੀ ਹੈ? Sociogram, socio drama, group rating scale ਜਾਂ ਫਿਰ observation of the group in a natural setting। ਸੋ ਇਹਦੇ ਵਿੱਚ ਸਹੀ ਜਵਾਬ ਦੀ ਗੱਲ ਕਰਦੇ ਹਾਂ। ਸੋਸ਼ੀਓਗ੍ਰਾਮ ਕੀ ਆ? ਇੱਕ ਡਾਇਗਰਾਮ ਆ that visualize social relationship and interaction within a group, helping to analyze social structure। ਸੋ ਇਸ ਕਰਕੇ ਆਪਸ਼ਨ ਨੰਬਰ ਏ ਜਵਾਬ ਨੂੰ ਤੁਸੀਂ ਲਗਾਓਗੇ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Who did extensive research on gifted children? ਕਿਹਨਾਂ ਨੇ ਕਹਿ ਲਓ ਪ੍ਰਤਿਭਾਸ਼ਾਲੀ ਬੱਚਿਆਂ ਦੀ ਵਿਸਤ੍ਰਿਤ ਖੋਜ ਕੀਤੀ ਸੀਗੀ? ਕੀ ਇਹਨਾਂ ਦਾ ਨਾਮ ਲੈਵਿਸ ਟਰਮਨ ਹੈ, ਸੈਮੂਅਲ ਏ ਕਿਰਕ ਹੈ, ਮੌਂਟੈਸਰੀ ਜਾਂ ਫਿਰ ਗੈਲਗਰ? ਸਹੀ ਜਵਾਬ ਦੀ ਗੱਲ ਕਰਾਂਗੇ, option number A is the right answer। Louis Terman ਨੇ ਪ੍ਰਤਿਭਾਸ਼ਾਲੀ ਬੱਚਿਆਂ ਤੇ ਵਿਸਤ੍ਰਿਤ ਖੋਜ ਕੀਤੀ ਸੀਗੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਜੌਨ ਡੀਵੀ ਦੀ ਗੱਲ ਕੀਤੀ ਜਾ ਰਹੀ ਹੈ। John Dewey view on education emphasizes। John Dewey ਦੀ ਜਿਹੜੀ ਸਿੱਖਿਆ ਦੇ ਵਿਚਾਰ ਕਿਸ ਗੱਲ ਤੇ ਜ਼ੋਰ ਦਿੰਦੇ ਹਨ? Knowledge as power, education as a preparation for life, knowledge For the sake of knowledge ਜਾਂ ਫਿਰ ਐਜੂਕੇਸ਼ਨ ਐਜ਼ ਲਾਈਫ। ਸਹੀ ਜਵਾਬ ਦੀ ਗੱਲ ਕਰਾਂਗੇ, ਐਜੂਕੇਸ਼ਨ ਐਜ਼ ਲਾਈਫ ਜਿਹੜਾ ਜਵਾਬ ਹੈਗਾ ਜੀ, ਇਹ ਤੁਹਾਡਾ ਸਹੀ ਹੋਏਗਾ। ਜੌਨ ਡੀਵੀ ਇਹਦੇ ਵਿੱਚ ਹੀ ਵਿਸ਼ਵਾਸ ਰੱਖਦੇ ਸੀ। ਆਪਸ਼ਨ ਨੰਬਰ ਡੀ ਜਵਾਬ ਨੂੰ ਲਗਾ ਦਿਓ ਟਿਕ। ਗੱਲ ਕਰਦੇ ਹਾਂ ਨੈਕਸਟ ਪ੍ਰਸ਼ਨ ਦੀ। According to Howard Gardner theory of multiple intelligence, which of the following statement is true? Howard Gardner ਦੇ ਬਹੁਪੱਖੀ ਬੁੱਧੀ ਦੇ ਸਿਧਾਂਤ ਅਨੁਸਾਰ ਹੇਠ ਲਿਖਿਆ ਕਥਨਾਂ ਵਿੱਚੋਂ ਕਿਹੜਾ ਠੀਕ ਹੈ? Intelligence is not a single entity. ਬੁੱਧੀ ਇਕਹਿਰੀ ਹੋਂਦ ਨਹੀਂ ਹੈ। Intelligence are independent. ਬੁੱਧੀਆਂ ਇੱਕ ਦੂਸਰੇ ਉੱਤੇ ਨਿਰਭਰ ਹੁੰਦੀਆਂ ਹਨ। Different types of intelligence interact and work together. ਵੱਖ-ਵੱਖ ਬੁੱਧੀਆਂ ਇਕੱਠੇ ਕੰਮ ਕਰਦੀਆਂ ਹਨ ਜਾਂ ਫਿਰ ਆਲ ਦਾ ਅਬਵ। ਸਹੀ ਜਵਾਬ ਦੀ ਗੱਲ ਕਰਾਂਗੇ, ਸਹੀ ਜਵਾਬ ਹੈਗਾ ਜੀ ਆਲ ਦਾ ਅਬਵ, ਕਿ ਸਾਰੀਆਂ ਚੀਜ਼ਾਂ ਦੀ ਹੀ ਗੱਲ ਕੀਤੀ ਸੀਗੀ ਜਦੋਂ ਆਪਾਂ ਮਲਟੀਪਲ ਇੰਟੈਲੀਜੈਂਸ ਦੀ ਗੱਲ ਕਰਦੇ ਹਾਂ। ਅਗਲਾ ਪ੍ਰਸ਼ਨ ਦੇਖ ਲਓ ਜੀ। When was the national policy on person with disability enacted in India? Bharat ਵਿੱਚ ਅਪੰਗ ਬੱਚਿਆਂ ਲਈ ਰਾਸ਼ਟਰੀ ਨੀਤੀ ਜਿਹੜੀ ਸੀਗੀ, ਉਹ ਕਦੋਂ ਬਣਾਈ ਗਈ ਸੀ? ਉੱਨੀ ਸੌ ਛਿਆਸੀ, ਉੱਨੀ ਸੌ ਅਠਾਹਠ, ਦੋ ਹਜ਼ਾਰ ਛੇ ਜਾਂ ਫਿਰ ਦੋ ਹਜ਼ਾਰ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਛੇ ਦੇ ਵਿੱਚ ਹੀ ਬਣਾਈ ਗਈ ਸੀ ਪਾਲਿਸੀ, ਉਹਨਾਂ ਦੀ ਰੱਖਿਆ ਕਰਨ ਦੇ ਲਈ, ਉਹਨਾਂ ਦੇ ਹੱਕ ਦੀ ਰੱਖਿਆ ਦੇ ਲਈ। ਸੋ ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਤੇ ਇਹ ਸੀਗੇ ਜੀ ਅੱਜ ਦੇ ਆਪਣੇ ਪ੍ਰਸ਼ਨ। ਚੌਦਾਂ ਵਿੱਚੋਂ ਕਿੰਨੇ ਨੰਬਰ ਬਣੇ ਨੇ, ਇਹਦੇ ਬਾਰੇ ਜਰੂਰ ਦੱਸਿਓ। ਸੈਸ਼ਨ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹੋ ਜਿਹੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ। Thank you so much for watching. God bless you all.